ਇਸ ਮਹਿਕਮੇ 'ਚ ਦੋ ਕਰਪਸ਼ਨ ਨੇ, ਇੱਕ ਲੋਕਾਂ ਵੱਲੋਂ ਕੀਤੀ ਜਾਂਦੀ ਹੈ ਬਿਜਲੀ ਚੋਰੀ ਕਰਕੇ, ਇੱਕ ਮਹਿਕਮੇ ਵੱਲੋਂ ਵੀ ਕੀਤੀ ਜਾਂਦੀ ਹੈ ਕਿ ਜੇ ਕੁੰਡੀ ਫੜੀ ਗਈ ਤਾਂ ਪੈਸੇ ਜੇਬ 'ਚ ਪਾ ਲਓ, ਮਹਿਕਮੇ ਦੀ ਆਪੇ ਵੇਖੀ ਜਾਊਗੀ। ਔਰ ਪੈਂਡੈਂਸੀ ਜਿਹੜੀ ਆ ਉਹ ਬਹੁਤ ਜ਼ਿਆਦਾ ਰਹਿੰਦੀ ਹੈ ਲੋਕਾਂ ਦੀਆਂ ਕਨੈਕਸ਼ਨਸ ਨੂੰ ਲੈ ਕੇ ਜਾਂ ਕਿਸੇ ਹੋਰ ਨੂੰ। ਔਰ ਇੱਕ ਮੈਂ ਹੋਰ ਐਡ ਕਰਨਾ ਚਾਹੂੰਗਾ ਅਰੋੜਾ ਸਾਹਿਬ, ਅਨਫੋਰਚੂਨੇਟਲੀ ਨਾ ਇਹ ਹੋ ਗਿਆ ਵੈਸੇ ਸਾਰੇ ਡਿਪਾਰਟਮੈਂਟ ਦੇ ਵਿੱਚ ਕਿ ਜੇ ਤੁਹਾਡੀ ਸਿਫਾਰਸ਼ ਨਹੀਂ ਨਾ ਤਾਂ ਆਰਗੈਨਿਕ ਕੰਮ ਵੀ ਤੁਹਾਡਾ ਰੂਟੀਨ ਵਾਲਾ ਵੀ ਨਹੀਂ ਹੋਣਾ। ਇਹਨਾਂ ਤਿੰਨਾਂ ਚੀਜ਼ਾਂ ਦੇ ਬਾਰੇ ਮੈਂ ਚਾਹਣਾ ਹੈ ਕਿ ਤੁਸੀਂ ਕੀ ਕਦਮ ਚੱਕ ਰਹੇ ਹੋ ਕਿ ਤਾਂ ਜੋ ਇਹ ਚੀਜ਼ਾਂ ਖਤਮ ਹੋ ਜਾਣ, ਕਿਉਂਕਿ ਮੰਨਿਆ ਜਾਂਦਾ ਹੈ ਕਿ ਸਭ ਤੋਂ ਵੱਡਾ ਘਾਟਾ ਜਿਹੜਾ ਉਹ ਬਿਜਲੀ ਮਹਿਕਮੇ 'ਚ ਹੈ ਕਿ ਬਿਜਲੀ ਚੋਰੀ ਬਹੁਤ ਹੁੰਦੀ ਹੈ।
ਦੇਖੋ, ਇੱਕ ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਤੁਸੀਂ ਕੁੰਡੀ ਲਾ ਕੇ ਬਿਜਲੀ ਵਰਤ ਰਹੇ ਹੋ, ਜੇ ਤੁਸੀਂ ਚੋਰੀ ਕਰ ਰਹੇ ਹੋ, ਉਹਨੂੰ ਬੰਦ ਕਰ ਦਿਓ।
ਹਾਂਜੀ।
ਉਹਦਾ ਇੱਕ ਕਾਰਨ ਹੈ। ਇੱਕ ਤਾਂ ਦੇਖੋ, ਅਸੀਂ ਜਿਨ੍ਹਾਂ ਨੂੰ ਲੋੜ ਹੈ 300 ਯੂਨਿਟ ਤੱਕ, ਉਹਨਾਂ ਨੂੰ ਫ੍ਰੀ ਬਿਜਲੀ ਦੇ ਰਹੇ ਹਾਂ, ਕਿਸਾਨਾਂ ਨੂੰ ਫ੍ਰੀ ਬਿਜਲੀ ਦੇ ਰਹੇ ਹਾਂ। ਜਿਹੜੇ ਹੁਣ ਕੁੰਡੀ ਲਾ ਕੇ ਕਰਦੇ ਆ, ਉਹ ਹੋਰ ਬੋਝ ਵਧਾਈ ਜਾਂਦੇ। ਉਹਨਾਂ ਨੂੰ ਉਲਟਾ ਸਾਡਾ ਸਾਥ ਦੇਣਾ ਚਾਹੀਦਾ ਕਿ ਜਿਨ੍ਹਾਂ ਨੂੰ ਲੋੜ ਹੈ ਫ੍ਰੀ।
ਬੇਨਤੀ ਤਾਂ ਅਰੋੜਾ ਸਾਹਿਬ ਤੁਹਾਡੀ ਹੋਣੇ ਨਾ ਹੁਣੇ ਹੀ ਇੱਧਰੋਂ ਸੁਣ ਕੇ ਤੇ ਇੱਧਰੋਂ ਕੱਢਤੀ ਹੈ।
ਅੱਛਾ, ਤੇ ਜਿਹੜੀ ਫ੍ਰੀ ਬਿਜਲੀ ਅਸੀਂ ਦੇ ਰਹੇ ਹਾਂ, ਉਹਦੇ 'ਚ ਉਹਨਾਂ ਨੂੰ ਯੋਗਦਾਨ ਪਾਉਣਾ ਚਾਹੀਦਾ। ਦੂਜੀ ਗੱਲ, ਤੁਸੀਂ ਕਿਹਾ ਕਿ ਕੁੰਡੀ, ਇਹਦੇ 'ਚੋਂ ਨੁਕਸਾਨ ਵੀ ਬੜਾ। ਮੇਰੇ ਕੋਲ ਬੜੇ ਬੰਦੇ ਆਉਂਦੇ ਆ, ਉਹ ਜੀ ਮੇਰਾ ਤਾਂ 30 ਗਜ ਦਾ ਘਰ ਆ, ਦੇਖੋ 2 ਲੱਖ ਰੁਪਏ ਦਾ ਮੈਨੂੰ ਬਿੱਲ ਆ ਗਿਆ। ਤਾਂ ਇਹ ਸਾਰੇ ਬਿੱਲ ਇੰਨੇ ਅਮਾਉਂਟਾਂ ਦੇ ਤਾਂ ਆਉਂਦੇ ਆ ਕਿਉਂਕਿ ਕੁੰਡੀ ਲਾਈ ਹੁੰਦੀ।
ਤੁਸੀਂ ਐਵਰੇਜ ਪਾ ਦਿੰਦੇ ਹੋ।
ਅੱਛਾ, ਕੁੰਡੀ ਜੇ ਲਾਈ ਹੋਈ, ਇਹ ਨਹੀਂ ਪਤਾ ਕਦੋਂ ਦੀ ਲਾਈ ਹੈ, ਸਹੀ ਗੱਲ ਕੋਈ ਦੱਸਦਾ ਨਹੀਂ, ਨਾ ਸਾਡੇ ਕੋਲ ਰਿਕਾਰਡ ਚੈੱਕ ਕਰਨ ਲਈ ਆ। ਉਹ ਫਿਰ ਅਸੀਂ ਪਤਾ ਨਹੀਂ ਕਿੰਨੇ ਸਾਲਾਂ ਦਾ ਉਹ ਪੈਨਲਟੀ ਵਿਆਜ ਪਾ ਪੂ ਕੇ ਬਿੱਲ ਇੰਨਾ ਬਣ ਜਾਂਦਾ। ਮੇਰਾ ਮਤਲਬ ਆ, ਅੱਜ ਤਾਂ ਤੁਹਾਡਾ 1000 2000 ਸ਼ਾਇਦ 3000 ਬਚ ਜਾਊਗਾ ਮਹੀਨੇ ਦਾ, ਪਰ at the end of the day ਇਹ ਬੜਾ ਘਾਤਕ ਹੋ ਸਕਦਾ ਜਿਹੜੀ ਪੈਨਲਟੀ ਇੱਕਦਮ ਪੈਂਦੀ ਹੈ। ਸੋ ਇਹ ਤਾਂ ਹੋ ਗਿਆ ਜਿਹੜੀ ਕੁੰਡੀਆਂ ਦੀ ਗੱਲ।
ਜੀ।
ਹੁਣ ਦੂਜੀ ਗੱਲ, ਇੱਕ ਮੈਂ ਤੁਹਾਨੂੰ ਕੁੰਡੀ ਦੀ ਹੋਰ ਗੱਲ ਦੱਸਦਾ।
ਹਾਂਜੀ।
ਮੇਰੇ ਇੱਕ ਬੰਦੇ ਦਾ ਫੋਨ ਆਇਆ ਮੈਨੂੰ ਆ ਪਾਵਰ ਮਿਨਿਸਟਰ ਬਣਨ ਤੋਂ ਬਾਅਦ ਕਿ ਜੀ ਮੇਰੇ ਕਿਸੇ ਦੋਸਤ ਦਾ ਫਾਰਮ ਹਾਊਸ ਹੈ। ਫਾਰਮ ਹਾਊਸ ਉਹਨੇ ਕਿਹਾ ਨਹੀਂ, ਘਰ ਹੈ ਉੱਥੇ ਜੀ ਕੰਮ ਤਾਂ ਉਹਨੇ ਗਲਤ ਕੀਤਾ ਸੀਗਾ, ਪਰ ਉਹ ਬਿਜਲੀ ਕੱਟ ਗਏ।
ਜੀ।
ਉਹਨਾਂ ਨੂੰ ਕਹੋ ਚਲੋ ਬਾਕੀ ਬਾਅਦ ਚ ਹੈ, ਬਿਜਲੀ ਚਾਲੂ ਕਰ ਦਿਓ। ਮੈਂ ਬਿਜਲੀ ਡਿਪਾਰਟਮੈਂਟ 'ਚ ਫੋਨ ਕੀਤਾ ਚੀਫ ਸਾਹਿਬ ਨੂੰ ਵੀ ਇਹ ਕੀ ਕੇਸ ਹੈ। ਉਹਨਾਂ ਨੇ ਮੈਨੂੰ ਵੀਡੀਓ ਭੇਜੀ। ਤੁਸੀਂ ਮੰਨੋਗੇ, ਏਕੜਾਂ 'ਚ ਫਾਰਮ ਹਾਊਸ ਬਣਿਆ, ਉਹ ਬੰਦੇ ਕੋਲ ਕਿੰਨੇ ਪੈਸੇ ਹੋਣੇ ਆ? ਉਹਨੇ ਸਿੱਧੀ ਤਾਰ ਜੋੜੀ ਹੋਈ ਸੀ ਬਗੈਰ ਮੀਟਰ ਤੋਂ।
ਮੈਂ ਫਿਰ ਡਿਪਾਰਟਮੈਂਟ ਨੂੰ ਕਿਹਾ, ਤੁਸੀਂ ਪਹਿਲਾਂ ਮੀਟਰ ਤਾਂ ਲਗਾਓ। ਦੇਖੋ, ਤੁਸੀਂ ਪੈਨਲਟੀ ਜਿਹੜੀ ਲਗਾਣੀ ਲਗਾਓ, ਜਿਹੜੀ ਤੁਸੀਂ ਪੈਨਲਟੀ ਲੈਣੀ ਆ ਲਓ, ਪਰ ਉਹਨੇ ਹਟਣਾ ਤਾਂ ਹੈ ਨਹੀਂ, ਉਹਨੂੰ ਬਿਜਲੀ ਤਾਂ ਕਿਤੋਂ ਚਾਹੀਦੀ ਆ। ਗਵਾਂਢੀਆਂ ਦੇ ਮੀਟਰ ਤੋਂ ਲਊਗਾ, ਕਿਤੋਂ ਲਊਗਾ, ਜਿਹਦੇ ਵਿੱਚ ਸਾਡਾ ਨੁਕਸਾਨ ਵੀ ਹੋ ਸਕਦਾ ਔਰ ਅਲਾਊਡ ਵੀ ਨਹੀਂ। ਮੈਂ ਕਿਹਾ ਤੁਸੀਂ ਪਹਿਲਾਂ ਮੀਟਰ ਲਗਾਓ, ਸਖਤੀ ਕਰੋ, ਪਰ ਜੋ ਸਾਡੇ ਕਾਨੂੰਨ ਦੇ ਹਿਸਾਬ ਨਾਲ ਪੈਨਲਟੀ ਬਣਦੀ, ਕੁਛ ਬਣਦੀ, ਉਹਦਾ ਨੋਟਿਸ ਇਹਨਾਂ ਨੂੰ ਭੇਜ ਦਿਓ। ਸੋ ਮੇਰਾ ਮਤਲਬ ਹੈ ਥੋੜ੍ਹਾ ਜਿਹਾ ਸਾਨੂੰ ਵੀ ਪੋਜ਼ੀਟਿਵ ਨਜ਼ਰੀਆ ਰੱਖਣਾ ਪਊਗਾ। ਇਹ ਨਹੀਂ ਕਿ ਜੀ ਮੀਟਰ ਲਗਾਉਣਾ ਤਾਂ ਪਹਿਲਾਂ ਕੋਈ ਆ ਕੇ ਇਹਨਾਂ ਦੀ ਹਥੇਲੀ ਸੇਕੇ, ਇਹਨਾਂ ਨੂੰ ਪੈਸੇ ਦੇਵੇ ਤਾਂ ਮੀਟਰ ਲਗਾਉਣਾ।
ਬਿਲਕੁਲ ਠੀਕ ਹੈ,
ਮੀਟਰ ਤਾਂ ਆਪਾਂ ਨੂੰ, ਇਹ ਮੀਟਰ ਜਿਹੜੇ ਹੈਗੇ ਆ, ਦੇਖੋ ਜੇ ਚੱਲਣਗੇ, ਬਿੱਲ ਬਣੂਗਾ ਤਾਂ ਪੈਸੇ ਆਣਗੇ ਇਲੈਕਟ੍ਰੀਸਿਟੀ।
ਬਿਲਕੁਲ ਠੀਕ ਹੈ।
ਸੋ ਜਿੱਥੇ ਇਹਨਾਂ ਨੂੰ ਲੱਗਦਾ ਮੀਟਰ ਤਾਂ ਪਹਿਲਾਂ ਲਗਾਉਣ, ਜੇ ਹਾਂ
ਮੀਟਰ ਤਾਂ ਬਹੁਤ ਬਿਨਾਂ ਕਿਸੇ ਵਿਘਨ ਦੇ ਇੰਸਟਾਲ ਹੋਣਾ ਚਾਹੀਦਾ, ਤੁਹਾਨੂੰ ਬਹੁਤ ਫਾਇਦਾ ਤੁਹਾਡੇ ਮਹਿਕਮੇ ਨੂੰ।
ਇੰਸਟਾਲ ਹੋਣਾ, ਪਰ ਹੁੰਦਾ ਨਹੀਂ, ਹੁਣ ਕੀ ਕਰੀਏ?